ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Welcome ਕਰਦੇ ਹਾਂ Bhinder dairy farm ਵਿੱਚ। ਸਭ ਤੋਂ ਪਹਿਲਾਂ ਸਾਰੇ YouTube ਪਰਿਵਾਰ ਨੂੰ Bhinder dairy farm ਵੱਲੋਂ ਨਵੇਂ ਸਾਲ ਦੀਆਂ ਵਧਾਈਆਂ ਹੋਣ। ਸਾਰੇ ਜਣੇ ਚੜ੍ਹਦੀ ਕਲਾ ਵਿੱਚ ਰਹਿਣ। ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਹੋਣਾਂ ਨੇ ਪੰਜ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਦੋ ਗੱਭਣਾਂ ਸੋਹਣੀਆਂ ਵਹਿੜਾਂ ਤੇ ਤਿੰਨ ਆ ਤਾਜ਼ੀਆਂ ਸੂਈਆਂ ਜੀ। ਚੰਗੇ ਰਿਕਾਰਡ ਆ ਵਹਿੜਾਂ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਜੀ, 8566004918। ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ, ਉਹਨੂੰ ਸਾਰੇ ਜਣੇ ਫੋਲੋ ਕਰ ਲਓ ਜੀ। Bhinder dairy farm ਨਾਂ ਤੇ ਫੇਸਬੁੱਕ ਤੇ ਪੇਜ ਆ ਜੀ ਆਪਣਾ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਵਹਿੜਾਂ ਦੀ ਡਿਟੇਲ ਲਵਾਂਗੇ। ਤਾਜ਼ੀਆਂ ਸੂਈਆਂ ਤਿੰਨ ਵਹਿੜਾਂ, ਬਹੁਤ ਹੀ ਸੋਹਣੀਆਂ ਵਹਿੜਾਂ, ਦੋ ਗੱਭਣਾਂ ਵਹਿੜਾਂ ਜੀ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਭਾਜੀ ਤੁਹਾਨੂੰ ਇੱਥੇ ਆਇਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਨਵੇਂ ਸਾਲ ਤੇ ਅੱਜ ਅਸੀਂ ਗਾਵਾਂ ਵਾ ਸਾਡੇ ਕੋਲ ਪੰਜ ਸੇਲ, ਦੋ ਗੱਭਣਾਂ ਤੇ ਤਿੰਨ ਸੂਈਆਂ।
ਠੀਕ ਹੈ ਜੀ।
ਤੇ ਅੱਜ ਅਸੀਂ ਭਾਜੀ ਨਵੇਂ ਸਾਲ ਤੇ ਦੇਣੇ ਆਫਰ ਹੀ ਆ।
ਗਿਫਟ ਹੀ ਦੇਣੇ ਆ?
ਗਿਫਟ ਹੀ ਦੇਣੇ ਆ, ਰੇਟ ਉਹ ਮੰਗਣਾ ਹੀ ਓਨਾ ਵਾ ਵੀ ਜਿੰਨੇ ਕੁ ਲੈਣੇ ਆ, ਵੱਧ ਨਹੀਂ ਮੰਗਣੇ ਅੱਜ।
ਠੀਕ ਹੈ ਜੀ, ਤੁਹਾਨੂੰ ਭਾਜੀ ਨਵੇਂ ਸਾਲ ਦੀਆਂ ਵਧਾਈਆਂ ਹੋਣ।
ਹਾਂਜੀ, ਹਾਂਜੀ।
ਤੇ ਆਪਣਾ ਨਾਮ ਦੱਸ ਦਿਓ ਵੀਰ ਜੀ।
ਭਾਜੀ ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਬੁੱਜਿਆਂ ਵਾਲੀ ਜੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ 8427322554, 84273 ਜੇ, 22554 ਜੇ।
ਠੀਕ ਹੈ ਜੀ।
ਹਾਂਜੀ।
ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ, ਹਾਂਜੀ ਭਾਜੀ, ਵਪਾਰ ਦਾ ਕੰਮ ਆਪਣਾ, ਵਪਾਰ ਦਾ।
ਠੀਕ ਹੈ ਜੀ, ਠੀਕ ਆ। ਅੱਜ ਫਿਰ ਪੰਜ ਵਹਿੜਾਂ ਸੇਲ ਕਰਨੀਆਂ?
ਹਾਂਜੀ, ਪੰਜ ਵਹਿੜਾਂ, ਪੰਜ ਭਾਜੀ।
ਦੋ ਗੱਭਣਾਂ ਨਾ?
ਦੋ ਗੱਭਣਾਂ ਤੇ ਤਿੰਨ ਸੂਈਆਂ।
ਠੀਕ ਹੈ ਜੀ, ਗੱਭਣ ਤੋਂ ਸ਼ੁਰੂਆਤ ਕਰੀਏ ਫਿਰ ਪਹਿਲਾਂ।
ਹਾਂਜੀ, ਹਾਂਜੀ, ਗੱਭਣ ਤੋਂ ਭਾਜੀ।
ਪਿੰਡ ਆਪਣਾ ਕਿੱਥੇ ਕਰਕੇ ਆ?
ਪਿੰਡ ਭਾਜੀ ਆਪਣਾ ਮਹਿਤੇ ਦੇ ਕੋਲ ਲਾਗੇ ਪਿੰਡ ਬੁੱਜਿਆਂ ਵਾਲੀ ਪੈਂਦਾ, ਮਹਿਤੇ ਤੋਂ 3 ਕਿਲੋਮੀਟਰ ਹਟਵਾਂ। ਜਿਹਨੂੰ ਵੀ, ਕਿਸੇ ਨੂੰ ਵੀ ਪੁੱਛ ਲਓ ਮਹਿਤੇ ਜਾਣ ਕੇ ਵੀ ਪਿੰਡ ਬੁੱਜਿਆਂ ਵਾਲੀ ਜਾਣਾ, ਤੁਹਾਨੂੰ ਆਪੇ ਛੱਡ ਜਾਣਗੇ ਵੀ ਪਿੰਡ ਬੁੱਜਿਆਂ ਵਾਲੀ ਕਿੱਥੇ ਆ।
ਪੂਰਾ ਨਾਂ ਚੱਲਦਾ ਕਿ ਪਿੰਡ ਦਾ?
ਹਾਂ, ਪਿੰਡ ਦਾ ਚੱਲਦਾ ਭਾਜੀ, ਚੱਲਦਾ, ਪੂਰਾ ਨਾਂ ਚੱਲਦਾ।
ਠੀਕ ਹੈ, ਠੀਕ ਹੈ। ਕਰੀਏ ਸ਼ੁਰੂਆਤ ਫਿਰ?
ਕਰੋ, ਕਰੋ ਭਾਜੀ।
ਗੱਭਣ ਵਹਿੜ ਤੋਂ ਸ਼ੁਰੂਆਤ ਕਰਦੇ ਹਾਂ। ਕਾਫੀ ਸੋਹਣੀ ਪ੍ਰਿੰਟ ਵਾਲੀ ਆ, ਡੱਬੇ ਰੰਗ ਦੇ ਵਿੱਚ HF ਵਹਿੜ ਆ। ਕੱਦ ਕਾਠ ਚੈੱਕ ਕਰ ਲਓ, ਬਹੁਤ ਹੀ ਚੰਗਾ ਸੋਹਣਾ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਥਣ ਦੀ ਕੁਆਲਿਟੀ ਵੀ ਚੈੱਕ ਕਰ ਲਓ, ਥਣ ਬੜਾ ਪਿਆਰਾ ਲੱਗਾ ਜੀ। ਆਹ ਵੇਖੋ ਜੀ, ਪਿੱਛੋਂ ਹਵਾਨਾ ਵੀ ਦਿਖਾਉਂਦੇ ਆ ਆਪਾਂ। ਆਹ ਵੇਖੋ, ਬਾਕੀ ਬਾਹਰ ਕੱਢ ਕੇ ਵੀ ਦਿਖਾਵਾਂਗੇ। ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਭਾਜੀ, ਇਹ ਦੂਜੇ ਸੂਏ ਸੂਣੀ ਆ ਭਾਜੀ ਐਤਕੀਂ।
ਠੀਕ ਹੈ ਜੀ, ਠੀਕ।
ਇਹਦੇ ਭਾਜੀ ਵੀ ਜਿਹੜੇ ਰਹਿੰਦੇ ਆ, 15 ਕੁ ਦਿਨ ਰਹਿੰਦੇ ਆ ਵੈੜ ਦੇ ਸੂਣ ਚ।
ਅੱਛਾ, 15 ਦਿਨ ਹੈਗੇ।
15 ਕੁ ਦਿਨ ਰਹਿੰਦੇ ਜੇ ਇਹਦੇ ਸੂਣ ਚ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹਨੂੰ ਤੋਰ ਦਿਓ ਜੀ ਇੱਕ ਵਾਰ। ਆਹ ਵੇਖੋ ਜੀ, ਚੈੱਕ ਕਰੋ ਜੀ, ਫੇਸ ਕੁਆਲਿਟੀ ਚੰਗੀ, ਕੱਦ ਕਾਠ ਤੇ ਬੇਲ ਬਹੁਤ ਲੰਬੀ ਹੈ ਜੀ।
ਬਹੁਤ ਭਾਜੀ ਵੱਡੀ ਵੈੜ ਵਾ, ਫਾਰਮ ਦੀ ਵੈੜ ਆ। ਇਹਦਾ ਰਿਕਾਰਡ ਆ 25-26 ਕਿਲੋ ਦਾ। ਫਾਰਮ ਚੋਂ ਜਿੱਥੋਂ ਲਈ ਆ ਨਾ, ਉਹ ਆਂਹਦੇ ਵੀ 25-26 ਲੀਟਰ ਦੁੱਧ ਕੱਢਦੀ ਆ।
ਆਹ ਵੇਖੋ ਜੀ।
ਸਿਰਫ ਇਹਦੇ ਦਿਨ ਹੁਣ 15 ਕੁ ਰਹਿ ਗਏ।
15 ਦਿਨ ਲੈ ਜਾਊਗੀ ਇਹ।
ਹਾਂਜੀ।
ਘੁਮਾ ਲਓ ਵੀਰ ਜੀ ਇੱਧਰ ਨੂੰ।
ਬਾਕੀ ਠੰਡੀ ਬੜੀ ਜੇ ਭਾਜੀ।
ਆਹ ਵੇਖੋ ਜੀ, ਠੰਡੀ ਧੀਰੀ ਆ।
ਜਿੱਦਾਂ ਮਰਜ਼ੀ, ਜੋ ਮਰਜ਼ੀ ਕਰੋ।
ਆਹ ਵੇਖੋ, ਘੁਮਾ ਲਾ ਵੀਰ ਜੀ।
ਆਹ ਵੇਖੋ।
ਬੜੀ ਚੰਗੀ ਵੱਛੀ ਜੀ।
ਸੋਹਣੀ ਆ ਵੈੜ, ਕੱਦ ਕਾਠ ਦੀ ਵੀ ਚੰਗੀ ਆ ਤੇ ਬਾਕੀ 15 ਦਿਨ ਲੈ ਜਾਊਗੀ ਤੇ ਤਿਆਰ ਕਾਫੀ ਚੰਗੀ ਹੋਊਗੀ। ਹਵਾਨਾ ਢਿੱਲਾਂ ਦੀ ਕਾਫੀ ਆ ਜੀ ਇਹਦੇ ਵਿੱਚ। ਆਹ ਵੇਖੋ। ਦੁੱਧ ਭਾਜੀ ਕਿੰਨਾ ਚਵਾਇਆ ਇਹਨੇ?
ਭਾਜੀ, ਇਹ ਜਿੱਥੋਂ ਫਾਰਮ ਤੋਂ ਲਈ ਆ ਨਾ, ਉਹ ਆਂਹਦੇ ਵੀ ਇਹਨੇ 26-27 ਲੀਟਰ ਦੁੱਧ ਚਵਾਇਆ ਪਹਿਲੇ ਸੂਏ ਤੇ ਐਤਕੀਂ ਇਹਨੇ ਦੂਜੇ ਸੂਏ ਸੂਣਾ, 15 ਦਿਨ ਰਹਿੰਦੀ ਜੇ ਇਹਦੇ ਸੂਣ ਚ।
ਹਾਂਜੀ, ਤੇ ਕਿੰਨਾ ਦੁੱਧ ਚਵਾਊਗੀ ਇਹ?
ਭਾਜੀ, ਐਤਕੀਂ ਜੇ ਕੋਈ ਸੇਵਾ ਕਰਦੇ ਤੇ 30 ਨੂੰ ਵੀ ਮਹਾਰਾਜ ਦੀ ਕਿਰਪਾ ਨਾਲ ਹੱਥ ਪਊਗੀ। ਵੈੜ ਵੱਡੀ ਆ, ਪੂਰਾ ਕੱਦ ਕਾਠ ਮੇਰੇ ਤਾਂ ਬਰਾਬਰ ਦੀ ਆ ਪੂਰੀ।
ਹਾਂਜੀ, ਕੱਦ ਵੀ ਚੰਗਾ ਵਾ ਵੈੜ ਦਾ।
ਹਾਂਜੀ।
ਆਹ ਵੇਖੋ ਜੀ।
ਬਾਕੀ ਸੀਲ ਸੂਲ ਵੈੜ ਤੁਹਾਨੂੰ ਪਤਾ ਵਾ, ਫਾਰਮ ਦੀਆਂ ਵੈੜਾਂ ਵਾ।
ਹਾਂਜੀ, ਹਾਂਜੀ।
ਸੀਲ ਹੁੰਦੀਆਂ ਜੀ।
ਜੀ, ਜੀ, ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਇਹਦਾ ਮੁੱਲ ਕਿੰਨਾ ਕਰਨਾ?
ਭਾਜੀ, ਮੁੱਲ ਤੁਹਾਨੂੰ ਦੱਸਿਆ ਵੀ ਨਵੇਂ ਸਾਲ ਤੇ ਦੇਣੇ ਆਫਰ ਹੀ ਆ, ਮੰਗਣਾ ਓਨਾ ਹੀ ਆ ਜਿੰਨਾ ਲੈਣਾ ਵਾ। ਵੈਸੇ ਤੇ ਵੱਛੀ ਆ 65,000 ਦੀ। ਹਾਂਜੀ। ਪਰ ਨਵੇਂ ਸਾਲ ਦਾ ਕਰਕੇ ਜਿੰਨੇ ਲੈਣੇ ਆ, ਦੇਣੀ 55,000 ਦੀ ਆ, ਇਹਦੇ ਵਿੱਚੋਂ ਸਿਰਫ ਛੋਟ ਹੀ ਕਰਨੀ ਜੀ।
ਛੋਟ ਕਰ ਦਿਓ ਥੋੜ੍ਹੀ ਬਹੁਤੀ।
ਹਾਂ, ਥੋੜ੍ਹੀ ਬਾਹਲੀ ਕਰਾਂਗੇ, ਜ਼ਿਆਦੀ ਨਹੀਂ ਭਾਜੀ, ਕਿਉਂਕਿ ਤੁਹਾਨੂੰ ਕਿਹਾ ਵੀ ਅੱਜ ਮੰਗਣੇ ਹੀ ਓਨੇ ਆ ਜਿੰਨੇ ਵੀ ਲੈ ਲੈਣੇ ਆ, ਵੱਧ ਨਹੀਂ ਮੰਗਣੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਸਹੀ ਆ, ਵੀਰ ਨੂੰ ਫੋਨ ਕਰ ਲਿਓ, ਬਹੁਤ ਹੀ ਸੋਹਣੀ ਵੈੜ ਆ। ਆਪਾਂ ਦੂਜੇ ਨੰਬਰ ਤੇ ਦਿਖਾਉਣੀ ਆ। ਆਹ ਵੇਖੋ, ਵੈੜ ਬਹੁਤ ਸੋਹਣੀ ਆ ਇਹ। ਇਹਦਾ ਭਾਈ ਸੂਆ ਕਿੰਨਵਾਂ ਜੀ?
ਭਾਜੀ, ਇਹ ਦੂਜੇ ਸੂਏ ਸੂਣੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕਿੰਨੇ ਦਿਨ ਲੈ ਜਾਊਗੀ ਜੀ?
ਭਾਜੀ, ਇਹਦੇ ਵੀ ਦਿਨ 15 ਕੁ ਰਹਿੰਦੇ ਜੇ ਸੂਣ ਦੇ ਵਿੱਚ।
ਅੱਛਾ, 15 ਦਿਨ ਲੈ ਜਾਊਗੀ।
ਹਾਂਜੀ। ਇਹਨੇ ਵੀ ਪਹਿਲੇ ਸੂਏ ਦੁੱਧ 15-16 ਲੀਟਰ ਕੱਢਿਆ ਜੀ ਇਹਨੇ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ। ਵੀਰ ਜੀ, ਤੋਰ ਦਿਓ ਇਹਨੂੰ ਵੀ। ਆ ਜਾਓ। ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਸੋਹਣਾ ਵੈੜ ਦਾ, ਫੇਸ ਕੁਆਲਿਟੀ ਵੀ ਚੰਗੀ ਆ ਜੀ। ਆਹ ਵੇਖੋ ਜੀ। ਥਣ ਥੁਣ ਬੜਾ ਸੋਹਣਾ ਲੱਗਾ ਇਹਦੇ।
ਬੜੀ ਚੰਗੀ ਵੱਛੀ ਆ ਭਾਜੀ, ਵੱਡੀ ਵੱਛੀ।
ਬਾਕੀ ਢਿੱਲਾਂ ਦੇ ਹਿਸਾਬ ਨਾਲ ਕਾਫੀ ਚੰਗੀ ਤਿਆਰ ਹੋਊਗੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੰਗੀ ਆ, ਥਣ ਬੜਾ ਸੋਹਣਾ ਲੱਗਾ ਵੈੜ ਨੂੰ।
ਬਾਕੀ ਸੀਲ ਬੜੀ ਆ ਭਾਜੀ।
ਆਹ ਵੇਖੋ।
ਸੀਲ ਬਹੁਤ, ਜੋ ਮਰਜ਼ੀ ਕੋਈ ਕਰੇ।
ਆਹ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਜੀ।
ਬੜੀ ਸੀਲ ਸਾਲ।
ਲੈ ਜਾਓ ਵੀਰ ਜੀ, ਲੈ ਜਾਓ। ਬਾਕੀ ਚੰਗੀ ਸੋਹਣੀ ਆ ਜੀ, ਪੂਰੀ ਕਾਇਮ ਆ, ਕੋਈ ਲਿੱਸੀ ਲੁੱਸੀ ਨਹੀਂ ਗੀ। ਬਾਕੀ ਠੰਡ ਦਾ ਕਰਕੇ ਪੱਠੇ ਪੁੱਠੇ ਘੱਟ ਪਏ ਲੱਗਦਾ।
ਹਾਂਜੀ, ਹਾਂਜੀ ਭਾਈ।
ਆਹ ਵੇਖੋ।
ਸਵੇਰਾ ਸਵੇਰਾ।
ਹਾਂਜੀ, ਹਾਂਜੀ, ਠੀਕ ਹੈ। ਤੇ ਇਹ ਦੁੱਧ ਕਿੰਨਾ ਚਵਾਊਗੀ ਐਸ ਸੂਏ ਚ ਵੀਰ ਜੀ?
ਭਾਜੀ, ਐਤਕੀਂ ਵੀ ਜੇ ਸੇਵਾ ਕਰੇ ਕੋਈ ਤੇ 16-17 ਲੀਟਰ ਦੁੱਧ ਚਵਾਊਗੀ ਇਹ ਵੱਛੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕੁ ਜੀ?
ਭਾਜੀ, ਇਹਦਾ ਮੁੱਲ ਜਿਹੜਾ ਵਾ, ਇਹ ਦੇਣੀ ਮੁੱਲ 47 ਆ, ਇਹ 45 ਦੀ ਦੇ ਦਾਂਗੇ।
45 ਚ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ?
ਇਹ ਚੋਂ ਮਾਣ ਤਾਣ ਹੀ ਹੋਊਗਾ ਭਾਜੀ।
ਛੋਟ ਛਾਟ ਕਰ ਦਿਓ ਜਿੰਨੀ।
ਛੋਟ ਛਾਟ ਕੋਈ ਨਹੀਂ ਭਾਜੀ, ਕਰ ਦਾਂਗੇ।
ਬਾਕੀ ਫੋਨ ਜ਼ਰੂਰ ਲਾ ਲਿਓ, ਪਤਾ ਨਹੀਂ ਕਿੱਥੇ ਗੱਲ ਬਣ ਜਾਣੀ ਮੁੜ ਕੇ, ਕਿ ਨਹੀਂ?
ਕੋਈ ਗੱਲ ਨਹੀਂ, ਲਾ ਲੈਣ, ਲਾ ਲੈਣ, ਕੋਈ ਗੱਲ ਨਹੀਂ, ਕਰ ਦਾਂਗੇ, ਵੇਖੀ ਜਾਊਗੀ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਆਹ ਵੇਖੋ ਜੀ, ਬਹੁਤ ਸੋਹਣੀ ਵੈੜ ਆ। ਹੁਣ ਤੁਹਾਨੂੰ ਆਪਾਂ ਤਾਜ਼ੀਆਂ ਸੂਈਆਂ ਵੈੜਾਂ ਦਿਖਾਉਣੀਆਂ ਜੀ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ ਵੈੜ ਦਾ। ਆਹ ਵੇਖੋ ਹਵਾਨਾ।
ਥਣ ਵੀ ਚੈੱਕ ਕਰ ਲਓ ਜੀ, ਜਿੰਨਾ ਪਿੱਛੇ ਨੂੰ ਓਨਾ ਅੱਗੇ ਨੂੰ, ਫੇਸ ਕੁਆਲਿਟੀ ਵੀ ਚੰਗੀ ਹੈ। ਭਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਅੱਜ ਤੀਜਾ ਦਿਨ ਸੂਈ ਨੂੰ ਜੇ।
ਅੱਛਾ, ਤੀਜਾ ਦਿਨ ਹੋ ਗਿਆ।
ਹਾਂਜੀ ਹਾਂਜੀ, ਤੇ ਇਹ ਭਾਜੀ ਇਹ ਵੈੜ ਨੇ ਕੱਢਿਆ ਵਾ ਪਿਛਲੇ ਸੂਏ, ਦੂਜੇ ਸੂਏ ਸੂਣੀ ਇਹ ਵੀ। ਇਹਨੇ ਵੀ।
ਸੂਈ ਸੂਈ ਹੈ ਕਿ?
ਸੂਈ ਆ, ਸੂਈ, ਸੌਰੀ।
ਹਾਂਜੀ।
ਦੂਜੇ ਸੂਏ ਸੂਈ ਆ ਤੇ ਇਹਨੇ ਪਹਿਲਾਂ ਨੇ ਵੀ ਕੱਢਿਆ ਜੇ ਕੋਈ 21-22 ਲੀਟਰ ਦੁੱਧ।
ਹਾਂਜੀ।
ਤੇ ਐਤਕੀ ਵੀ ਇਹ ਤੋਂ ਵੱਧ ਹੀ ਕੱਢੂਗੀ, ਐਤਕੀ 24-25 ਨੂੰ ਹੱਥ ਪਾਊਗੀ ਵੀ ਸਾਂਭੀ ਸੁੰਭੀ ਉਹਨਾਂ ਨੇ ਬੜੀ ਆ।
ਠੀਕ ਹੈ ਜੀ।
ਤੇ ਹੁਣ ਇਹਦੇ ਕੋਲ ਜਿਹੜਾ ਐ ਵੇਲੇ ਤਿਆਰ ਬੋਲਾ ਵਾ, ਇਹ 15 ਕੁ ਕਿਲੋ ਹੈਗਾ ਜੀ ਇਹ ਵੇਲੇ।
ਠੀਕ, ਬੱਚਾ ਕੀ ਵੀਰ ਜੀ ਇਹਦੇ ਪਿੱਛੇ?
ਬੱਚਾ ਇਹਦੇ ਮਗਰ ਵੱਛੀ ਜੇ ਭਾਜੀ।
ਆ ਠੀਕ ਹੈ ਜੀ, ਵੱਛੀ ਵੀ ਦਿਖਾ ਦਿੰਦੇ ਆਪਾਂ। ਆਹ ਵੇਖੋ ਵੱਛੀ, ਵੱਛੀ ਵੇਖੋ ਕਿੱਡੀ ਨਸਲ ਵਾਲੀ ਬਰੀਡ ਦੀ ਵੱਛੀ ਹੈ। ਸੋਹਣੀ ਵੱਛੀ, ਬਹੁਤ ਸੋਹਣੀ ਵੱਛੀ ਹੈ ਜੀ। ਆਹ ਵੇਖੋ ਜੀ, ਤੇ ਬਾਕੀ ਆਹ ਵੇਖੋ ਹਵਾਨਾ, ਥਣ ਥੁਣ ਚੈੱਕ ਕਰ ਲਓ ਜੀ ਇਹਦੇ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ, ਇਹਦੇ ਪਿੱਛੇ ਵੱਛੀ ਬਹੁਤ ਸੋਹਣੀ ਆ। ਇਸ ਟਾਈਮ ਤੇ 15 ਲੀਟਰ ਬੋਲਾ ਤਿਆਰ ਆ ਜੀ ਇਹਦੇ ਕੋਲ।
ਬੜੀ ਵੱਡੀ ਵੈੜ ਜੀ।
ਕੱਦ ਕਾਠ ਵੀ ਚੰਗਾ। ਬਾਕੀ ਆਪਾਂ ਬਾਹਰ ਕੱਢ ਕੇ ਦਿਖਾਉਣ ਦੇ, ਅੰਦਰ ਥੋੜਾ ਹਨੇਰਾ ਵਾ। ਥਣ ਬੜਾ ਸੋਹਣਾ ਲੱਗਾ ਜੀ ਇਹਨੂੰ ਵੈੜ ਨੂੰ। ਆਹ ਵੇਖੋ, ਧੱਕ ਜਿਆਦੀ ਗਾਂਹ ਨੂੰ ਰੱਖਦੀ ਆ, ਬਾਕੀ ਕੱਦ ਬਹੁਤ ਉੱਚਾ ਵਾ ਵੈੜ ਦਾ।
ਬਾਕੀ ਸੀਲ ਬਹੁਤ ਆਉਂਦੀ ਭਾਜੀ, ਸੀਲ ਬੜੀ ਆ।
ਕੱਦ ਚੰਗਾ ਸੋਹਣਾ ਵਾ। ਆਹ ਵੇਖੋ ਜੀ, ਕੱਦ ਕਾਠ ਬਹੁਤ ਸੋਹਣਾ ਇਹਦਾ। ਬੇਲ ਦੀ ਵੀ ਕਾਫੀ ਲੰਬੀ ਆ। ਵੱਡੇ ਕੱਦ ਦੀ ਮਾਲਕ ਆ ਜੀ ਇਹ ਵੀ ਵੈੜ, ਬਹੁਤ ਸੋਹਣੀ ਆ ਜੀ। ਦੁੱਧ ਕਿੰਨਾ ਪੂਰਾ ਚਵਾਊਗੀ ਵੀਰ ਜੀ ਇਹ?
ਭਾਜੀ ਐਤਕੀ ਤੁਹਾਨੂੰ ਦੱਸਿਆ ਵੀ ਪਿਛਲੇ ਸੂਏ ਨੇ 21-22 ਲੀਟਰ ਚਵਾਇਆ ਸੀ, ਐਤਕੀ 25 ਨੂੰ ਹੱਥ ਪਾਊਗੀ ਇਹ ਐਤਕੀ। ਫੁੱਲ ਗਰੰਟੀ ਇਸ ਗੱਲ ਦੀ ਵੀ 25 ਨੂੰ ਹੱਥ ਪਾਊਗੀ।
ਠੀਕ ਹੈ ਜੀ, ਠੀਕ ਹੈ। ਬਾਕੀ ਵੱਛੀ ਵੀ ਬਹੁਤ ਸੋਹਣੀ ਆ ਪਿੱਛੇ।
ਬੜੀ ਠੰਡੀ ਜੀ, ਠੰਡੀ ਬੜੀ ਹੈ।
ਬਹੁਤ ਸੋਹਣੀ ਵੱਛੀ ਭਾਜੀ ਇਸ ਗੱਲੋਂ ਤੇ।
ਆ ਠੰਡੀ ਧੀਰੀ ਆ, ਕੋਈ ਰੱਸੀ ਰੁੱਸੀ ਪਾ ਕੇ ਜਾਉ ਕਿਦਾਂ?
ਬਹੁਤ ਜਿੱਦਾਂ ਮਰਜ਼ੀ ਨਾ ਭਾਜੀ।
ਨਾ ਭਾਜੀ, ਕੋਈ ਰੱਸੀ ਨਹੀਂ ਪਾ ਕੇ ਚੋਂਦੇ, ਬਸ ਇਹ ਰੱਸੀ ਤੋਂ ਬਿਨਾਂ ਹੀ ਹੈ ਵੈੜ।
ਆਹ ਵੇਖੋ ਭਾਜੀ,
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਪੂਰੀ ਠੰਡੀ ਆ ਜੀ, ਆ ਚੈੱਕ ਕਰ ਲਓ।
ਆਹ ਲੈ ਥਾਣ ਵੀ ਬੜਾ ਜੇ ਭਾਜੀ, ਅਜੇ ਪਸਮਾ ਪਸਮੂ ਲੱਗਣਾ, ਤੁਹਾਨੂੰ ਪਤਾ ਚੋਈਆਂ ਚਵਾਈਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਾਕੀ ਕੋਈ ਆਪੇ ਇਹ ਨਹੀਂ ਆ ਵੀ ਕੋਈ ਫੋਨ ਤੇ ਵੀ ਲੈ ਸਕਦਾ ਵਾ, ਜੇ ਕਿਸੇ ਨੇ ਆਣ ਕੇ ਇੱਥੇ ਤਸੱਲੀ ਕਰਨੀ ਆ, ਆਪਣੀ ਆਣ ਕੇ ਤਸੱਲੀ ਵੀ ਕਰ ਸਕਦਾ। ਜਿੰਨਾ ਹੀ ਦੁੱਧ ਕਿਹਾ ਐ ਵੇਲੇ ਬੋਲਾ ਓਨਾ ਹੀ ਨਿਕਲੂਗਾ ਇਹਦੇ ਕੋਲ।
ਠੀਕ ਆ, ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਤੇ ਭਾਜੀ 57 ਵਾ, ਜਿਹੜੀ ਦੇਣੀ ਆ 55 ਦੀ ਦੇ ਦਾਂਗੇ।
ਉਹ ਚੋਂ ਮੌਕੇ ਤੇ ਛੋਟ ਛੱਪਾ ਜੂਗੇ।
ਛੋਟ ਛੱਪਾ ਹੀ ਹੋਣਾ ਹੈ ਇਹਦੇ ਵਿੱਚੋਂ ਭਾਜੀ, ਵੱਡੀ ਆ ਵੈੜ, ਮੁੱਲਾਂ ਨਾਲ ਲਈ ਤੁਹਾਨੂੰ ਪਤਾ।
ਠੀਕ, ਹਾਂਜੀ। ਜੀ ਜੀ ਜੀ, ਤੇ ਬਾਕੀ ਫੋਨ ਕਰ ਲਿਓ ਵੀਰ ਜੀ ਉਹਨਾਂ ਨੂੰ। ਪਿੱਛੇ ਵੱਛੀ ਵੀ ਬਹੁਤ ਸੋਹਣੀ ਆ ਇਹਦੇ।
ਬਿਲਕੁਲ।
ਤੇ ਆਪਾਂ ਹੁਣ ਦਿਖਾਉਣੀ ਆ ਤੁਹਾਨੂੰ ਚੌਥੇ ਨੰਬਰ ਤੇ, ਉਹ ਵੀ ਤਾਜੀ ਸੂਈ ਆ ਜੀ। ਆਹ ਵੇਖੋ ਜੀ, ਹਵਾਨਾ ਚੈੱਕ ਕਰੋ ਇਹਦਾ ਤੇ ਥਣ ਇਹਦਾ ਵੀ ਵੇਖੋ, ਬਹੁਤ ਸੋਹਣਾ ਲੱਗਾ ਜੀ। ਆਹ ਵੇਖੋ, ਇਹਦੇ ਪਿੱਛੇ ਬੱਚਾ ਕੀ ਆ ਵੀਰ ਜੀ?
ਭਾਜੀ ਇਹਦੇ ਮਗਰ ਵੱਛਾ ਜੀ।
ਆਹ ਵੱਛਾ ਜੀ ਇਹਦਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਵੈੜ ਆ ਜੀ ਇਹ ਵੀ। ਇਹਦਾ ਵੀਰ ਜੀ ਸੂਆ ਕਿੰਨਵਾਂ?
ਸੂਆ ਭਾਜੀ ਇਹ ਪਹਿਲੇ ਸੂਏ ਸੂਈ ਜੇ, ਇਹਦੇ ਕੋਲ ਇਹ ਚੌਗੀ ਪਿਓਰ ਦੰਦੋਂ ਚੌਗੀ ਵੈੜ ਵਾ।
ਅੱਛਾ, ਚੌਗੀ ਆ।
ਹਾਂ, ਪਿਓਰ ਚੌਗੀ ਹੈ।
ਠੀਕ ਠੀਕ ਆ, ਬੱਚਾ ਵੱਛਾ ਆ ਗਿਆ ਇਹਦੇ ਮਗਰ
ਹਾਂਜੀ ਹਾਂਜੀ। ਵੱਛਾ ਮਗਰ ਜੇ ਤੇ ਇਹਦੇ ਕੋਲੇ ਇਸ ਵੇਲੇ ਜਿਹੜਾ ਦੁੱਧ ਤਿਆਰ ਤਿਆਰ ਵਾ 15 ਲੀਟਰ ਵਾ, 17-18 ਨੂੰ ਇਹ ਵੀ ਹੱਥ ਪਾਊਗੀ, ਵੱਛੀ ਨਸਲ ਜਾਤ ਵਾਲੀ ਆ।
ਜੀ। 15 ਲੀਟਰ ਤਿਆਰ ਆ
ਚੌਥਾ ਦਿਨ ਸੂਈ ਨੂੰ ਅੱਜ।
ਹਾਂ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ ਜੇ।
ਠੀਕ, ਇਹਨੂੰ ਤੋਰ ਦੋ ਵੀਰ ਜੀ।
ਕੱਢ ਦੇ ਵੀਰ।
ਕਰਮ ਵਾਲੀ ਬਹੁਤ ਹੀ ਸੋਹਣਾ ਤਿਆਰ ਕੀਤਾ, ਨਾੜਾਂ ਵੀ ਬਹੁਤ ਸੋਹਣੀਆਂ ਬਰੀਕ ਬਰੀਕ ਹਵਾਨੇ ਤੇ, ਚੰਗੀ ਸੋਹਣੀ ਤਿਆਰ ਹੋਈ ਆ। ਘੁਮਾ ਲਾ ਵੀਰ ਜੀ ਇੱਕ ਵਾਰ।
ਆਹ ਵੇਖੋ ਜੀ।
ਥਣ ਬੜਾ ਲੱਗਾ ਜੀ।
ਲੰਮੀ ਤੋਰ ਦੇ ਨੂੰ ਵੀਰ ਮਾੜੀ ਜੀ। ਆਹ ਵੇਖੋ ਵੈੜ, ਵੈੜ ਬਹੁਤ ਹੀ ਸੋਹਣੀ ਹੈ, ਥਣ ਬਹੁਤ ਸੋਹਣਾ ਲੱਗਾ ਇਹਨੂੰ। ਡੱਕ ਲਈ ਵੀਰ। ਪੂਰੀ ਕੁਆਲਿਟੀ ਦੀ ਵੈੜ ਆ ਜੀ। ਆਹ ਵੇਖੋ ਜੀ, ਚੰਗੀ ਸੋਹਣੀ ਤਿਆਰ ਹੋਈ ਆ। ਪਹਿਲਾ ਸੂਆ ਵੈੜ ਦਾ, ਮੂੰਹ ਤੋਂ ਚਾਰ ਦੰਦ ਆ ਜੀ ਇਹ। ਆਹ ਵੇਖੋ। ਇਹ ਦੁੱਧ ਵੀਰ ਜੀ ਕਿੰਨਾ ਕਰ ਜੂਗੀ ਪੂਰਾ?
ਭਾਜੀ, ਇਹ ਤੁਹਾਨੂੰ ਦੱਸਿਆ ਵੀ 17-18 ਤੋਂ ਘੱਟ ਇਹ ਵੀ ਨਹੀਂ ਦਿੰਦੀ ਵੈੜ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸਹੀ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਕਰਤੂਤ ਦਾ ਖਾਨਦਾਨੀ ਆ ਵੀਰ ਜੀ,
ਭਾਜੀ, ਇਹਦਾ ਮੁੱਲ ਵਾ 47,000 ਰੁਪਈਆ ਤੇ 45 ਦੀ ਦੇ ਦਾਂਗੇ, ਉਹ ਚੋਂ 200 ਛੋਟ ਹੀ ਹੋਣੀ ਜੀ।
ਠੀਕ ਹੈ ਜੀ, 200 ਹੀ ਛੋਟ ਕਰਨੀ ਠੀਕ ਆ, 45,000 ਚੋਂ 200 ਛੋਟ।
ਹਾਂ, ਬਸ ਇਹਦੇ ਤੋਂ। 45,000 ਚੋਂ 200 ਛੱਡਾਂਗੇ।
ਠੀਕ ਹੈ, ਠੀਕ ਹੈ। ਫੋਨ ਕਰ ਲਿਓ ਵੀਰ ਜੀ ਹੋਣਾਂ ਨੂੰ, ਬਹੁਤ ਸੋਹਣੀ ਵੈੜ ਆ। ਆਪਾਂ ਇੱਕ ਲਾਸਟ ਤੇ ਦਿਖਾਉਣੀ ਆ ਵੀ ਤਾਜ਼ੀ ਸੂਈ ਆ ਜੀ। ਥਣ ਥੁਣ ਇਹਦਾ ਵੀ ਚੰਗਾ ਲੱਗਾ। ਆਹ ਵੇਖੋ ਜੀ ਥਣ ਇਹਦਾ, ਬਾਕੀ ਬਾਹਰ ਕੱਢ ਕੇ ਵੀ ਦਿਖਾਵਾਂਗੇ। ਫੇਸ ਵੀ ਇਹਦਾ ਚੰਗਾ ਵਾ। ਇਹਦਾ ਸੂਆ ਕਿੰਨਵਾਂ ਵੀਰ ਜੀ?
ਭਾਜੀ, ਇਹ ਵੀ ਸੂਈ ਆ, ਪਹਿਲੇ ਸੂਏ ਸੂਈ ਆ।
ਅੱਛਾ ਜੀ।
ਹਾਂਜੀ।
ਤੇ ਬੱਚਾ ਕੀ ਹੈ ਇਹਦੇ ਕੋਲ?
ਬੱਚਾ ਇਹਦੇ ਮਗਰ ਭਾਜੀ ਵੱਛਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਭਾਜੀ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦੇ ਪਿੱਛੇ ਵੱਛਾ, ਵੱਛਾ।
ਵੱਛਾ ਜੀ।
ਆਹ ਵੱਛਾ ਇਹਦਾ?
ਹਾਂਜੀ, ਆਹ ਕਾਲੇ ਰੰਗ ਦਾ।
ਆਹ ਵੇਖੋ ਜੀ, ਆਹ ਵੱਛਾ ਇਹਦਾ। ਠੀਕ ਆ, ਇਹਨੂੰ ਤੋਰ ਦਿਓ ਵੀਰ ਜੀ। ਦਾ ਵੀਰ।
ਹਾਂਜੀ, ਪਹਿਲਾਂ ਨਹੀਂ ਸੂਈ ਆ, ਫਾਰਮ ਚ ਲਈ।
ਆਹ ਵੇਖੋ ਥਣ ਇਹਦਾ ਚੈੱਕ ਕਰੋ, ਹਵਾਨਾ ਵੀ ਚੈੱਕ ਕਰ ਲਓ। ਘੁਮਾ ਲਾ ਵੀਰ ਇਹਨੂੰ।
ਬਾਕੀ ਭਾਜੀ ਠੰਡੀ ਬੜੀ ਜੇ ਵੀ।
ਆਹ ਵੇਖੋ, ਠੰਡੀ ਧੀਰੀ ਜੀ।
ਜੋ ਮਰਜ਼ੀ ਕਰਦੇ ਰਹੋ, ਲਓ। ਹਾਂਜੀ, ਬੜਾ ਲੱਗਾ ਜੀ।
ਠੀਕ ਹੈ ਜੀ, ਮੋੜ ਲਓ ਵੀਰ ਜੀ, ਮੋੜ ਲਓ। ਆਹ ਵੇਖੋ ਜੀ। ਲੈ ਜਾਓ, ਲੈ ਜਾਓ, ਲੈ ਜਾਓ। ਦੁੱਧ ਕਿੰਨਾ ਚਵਾਊਗੀ ਪੂਰਾ?
ਭਾਜੀ, ਇਹ ਵੱਡੀ ਵੈੜ ਆ, ਫਾਰਮ ਦੀ ਵੈੜ, ਫਾਰਮ ਚ ਲਈ ਆ। ਇਹ ਵੀ ਭਾਜੀ 22-23 ਨੂੰ ਹੱਥ ਪਾਊਗੀ, ਪੂਰੀ ਕੱਦ ਕਾਠ ਵਾਲੀ ਵੱਡੀ ਵੈੜ।
ਹਾਂਜੀ, ਕੱਦ ਕਾਠ ਚੰਗਾ।
ਹਾਂ, ਤੇ ਅਜੇ ਤੀਜਾ ਦਿਨ ਹੀ ਆ ਤੇ ਐ ਵੇਲੇ 15-16 ਕਿਲੋ ਤੇ ਇਹਦੇ ਕੋਲ ਪੱਕਾ ਹੀ ਆ ਨਾ ਵੀ, ਠੀਕ। ਜਿਹਨੂੰ ਲੀਟਰ ਵਾਲਾ ਕਹਿ ਦਿੰਦੇ ਆ ਬੋਲਾ। ਠੀਕ, ਉਹ ਆ ਇਹਦੇ ਕੋਲ ਹੁਣ। ਠੀਕ। ਪੂਰਾ ਗਰੰਟੀ ਵਾਲਾ।
ਦੁੱਧ ਚੰਗਾ ਚਵਾਊਗੀ ਇਹ ਵੈੜ।
ਹਾਂਜੀ, ਹਾਂਜੀ।
ਆਹ ਵੇਖੋ ਜੀ।
ਭਾਜੀ, ਇੱਕ ਬਾਕੀ ਇਹ ਨਾ ਥੋੜੀ ਕੁ ਭਲ ਵਾ ਵੈੜ ਦੀ, ਆਪਾਂ ਆਪ ਹੀ ਵਿਖਾਲਤੀ ਤੁਹਾਨੂੰ ਵੀ। ਹਾਂਜੀ। ਕੋਈ ਵੇਖ ਕੇ ਸੱਜਣ ਇਹ ਨਾ ਕਹਵੇ ਵੀ ਇਹਦੇ ਚ ਬਹਾਨੇ ਨੂੰ ਕੋਈ ਗੱਲ ਆ, ਸਿਰਫ ਉਹ ਸਾਈਡ ਥੋੜੀ ਕੁ ਭਲ ਵਾ।
ਠੀਕ।
ਹੈ ਵਾ ਇਹ ਲੈਂਦੀ ਲੈਂਦੀ ਲੈ ਗਈ, ਸਿਰਫ ਥੋੜੀ ਕੁ ਰਹਿ ਗਈ ਮਾਮੂਲੀ ਜੀ, ਤੁਸੀਂ ਵੀ ਵੇਖਣ ਡੇ ਚ ਮਾਮੂਲੀ ਜੀ ਰਹਿ ਗਈ ਹੈ।
ਠੀਕ ਆ। ਤੇ ਧਾਰਾਂ ਧੂਰਾਂ ਦਾ ਤਾਂ
ਹਾਂ ਭਾਜੀ, ਧਾਰਾਂ ਇੱਕਦਮ ਬਰਾਬਰ।
ਠੀਕ ਹੈ, ਠੀਕ ਹੈ।
ਹਾਂ, ਕੋਈ ਧਾਰਾਂ ਦੀ ਇਹੋ ਜਿਹੀ ਗੱਲ ਨਹੀਂ ਆ। ਜੇ ਇਹੋ ਜਿਹੀ ਸਾਡੀ ਗਾਈਂ ਤੇ ਧਾਰ ਦੀ ਇੱਕ ਵੀ ਗਰਾਈ ਕੋਈ ਫਰਕ ਕੱਢ ਜੇ ਤੇ ਗਾਈ ਫ੍ਰੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹ ਭਾਜੀ ਮੁੱਲ ਤੇ ਇਹਦਾ ਮੰਗ ਲਈਏ ਲੋਕਾਂ ਦਾ ਜਿੱਦਾਂ ਦੇ ਵਾਹਵਾ ਹੀ। ਇਹ ਭਾਜੀ ਮੁੱਲ 55 ਵਾ ਤੇ ਦੇ 53 ਦੀ ਦਵਾਂਗੇ। ਕਿਉਂ ਅੱਜ ਤੁਹਾਨੂੰ ਕਿਹਾ ਨਵਾਂ ਸਾਲ ਵਾ ਤੇ ਦੇਣੇ ਆਫਰ ਹੀ ਆ।
ਠੀਕ ਆ।
ਤੇ ਦੇ ਦਾਂਗੇ 53,000 ਦੀ।
ਉਹ ਚੋਂ ਛੋਟ ਛੂਟ ਹੋ ਜੂ ਥੋੜੀ ਬਹੁਤੀ?
ਕੋਈ ਨਹੀਂ, ਕਰ ਲਾਂਗੇ, ਥੋੜੀ ਬਾਹਲੀ ਕਰ ਲਾਂਗੇ, ਜ਼ਿਆਦੀ ਨਹੀਂ ਭਾਜੀ ਹੋਣੀ।
ਠੀਕ ਹੈ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਨਹੀਂ ਬਸ ਭਾਜੀ ਇਹੋ ਹੀ ਆ ਵੀ ਸਾਰੇ ਖੁਸ਼ ਰਹੋ, ਨਵੇਂ ਸਾਲ ਦੀਆਂ ਫੇਰ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਨੂੰ ਤੰਦਰੁਸਤ ਰੱਖੇ। ਬਸ ਭਾਜੀ ਇਹੀ।
ਠੀਕ ਹੈ ਜੀ, ਠੀਕ ਹੈ। ਭਾਜੀ ਉਹਨਾਂ ਨੇ ਇਹੀ ਪੰਜ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ ਸਵਾਈਆਂ ਜੀ, ਚੰਗਾ ਦੁੱਧ ਦੱਸਿਆ ਵੀਰ ਜੀ ਉਹਨਾਂ ਨੇ, ਤੇ ਆਹ 2ਗੱਬਣਾ ਵੈੜਾਂ। ਫੋਨ ਕਰ ਲਿਓ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।